ਮੈਂ ਕੇਂਦਰੀ ਰਾਜ ਮੰਤਰੀ ਸ਼੍ਰੀ ਰਾਮਨਾਥ ਠਾਕੁਰ ਜੀ ਨੂੰ ਮਿਲਿਆ ਚੰਡੀਗੜ੍ਹ ਵਿਖੇ। ਉਸ ਸੰਬੰਧ ਦੇ ਵਿੱਚ ਮੈਂ ਜਲਦੀ ਡੀਜੀਪੀ ਪੰਜਾਬ ਨੂੰ ਮਿਲਣ ਲਈ ਤਿਆਰੀ ਕਰ ਰਿਹਾ ਹਾਂ। ਮੈਂ ਉਹਨਾਂ ਲੋਟੂ ਟਰੈਵਲ ਏਜੰਸੀਆਂ ਔਰ ਏਜੰਟਾਂ ਨੂੰ ਵੀ ਚੇਤਾਵਨੀ ਦਿੰਦਾ ਵੀ ਉਹ ਆਪਣੇ ਇਸ ਸਿਸਟਮ ਤੋਂ, ਇਸ ਹਰਕਤਾਂ ਤੋਂ ਬਾਜ ਆ ਜਾਣ। ਮੈਂ ਇਹ ਲੁੱਟ ਨਹੀਂ ਚੱਲਣ ਦੇਣੀ। ਉਹ ਆਪਣਾ ਸਹੀ ਤਰੀਕੇ ਨਾਲ ਅਡੋਪਟ ਕਰਨ, ਨਹੀਂ ਉਹ ਆਪਣਾ ਕੋਈ ਹੋਰ ਵਪਾਰ ਦੇਖ ਲੈਣ। ਜਲਦੀ ਮੈਂ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਫਸਰਾਂ ਨੂੰ ਮਿਲਣ ਜਾ ਰਿਹਾ ਤਾਂ ਜੋ ਇਹਨਾਂ ਲੋਟੂ ਟਰੈਵਲ ਏਜੰਸੀਆਂ ਏਜੰਟਾਂ ਨੂੰ ਵਿਰੁੱਧ ਇਹਨਾਂ ਨੂੰ ਨੱਥ ਪਾਈ ਜਾ ਸਕੇ ਔਰ ਮੈਂ ਪਬਲਿਕ ਦੇ ਜੋ ਪੈਸੇ ਨੇ ਡੁੱਬੇ ਹੋਏ, ਉਹਨਾਂ ਨੂੰ ਦਿਵਾਉਣ ਲਈ ਯਤਨ ਕਰਾਂਗੇ। ਇਸ ਮੁੱਦਾ ਸੀ ਟਰੈਵਲ ਏਜੰਸੀਆਂ ਔਰ ਟਰੈਵਲ ਏਜੰਟਾਂ ਵੱਲੋਂ ਮਚਾਈ ਜਾਂਦੀ ਲੁੱਟ। ਪੈਸਾ ਅਰਬਾਂ ਰੁਪਈਆ ਤਕਰੀਬਨ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਲੁੱਟਿਆ ਹੋਇਆ, ਉਸ ਨੂੰ ਦਬਾਉਣ ਲਈ ਯਤਨ ਕੀਤੇ ਜਾਣ। ਉਹਨਾਂ ਦੇ ਅੱਗੇ ਤੋਂ ਨੱਥ ਪਾਉਣ ਲਈ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਤਾਂ ਜੋ ਇੱਕ ਲੋਟੂ ਟਰੈਵਲ ਏਜੰਸੀਆਂ ਨੂੰ ਨੱਥ ਪਾਈ ਜਾ ਸਕੇ। ਇਹ ਉਸ ਨੂੰ ਪੂਰੇ ਡਾਕੂਮੈਂਟ ਸਹਿਤ ਅਸੀਂ ਮਿਲਾਂਗੇ ਔਰ ਮੰਗ ਕਰਾਂਗੇ ਵੀ ਇਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਹਰ ਜਾਣ ਦੀ ਲਾਲਸਾ 'ਚ ਲੋਕ ਫਸ ਰਹੇ ਨੇ, ਤਾਂ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਇੱਕ ਜੈਨੂਅਨ ਤਰੀਕੇ ਨਾਲ ਕਾਗਜ਼ੀ ਕਾਰਵਾਈ ਸਹੀ ਕਰਕੇ ਹੀ ਜਾਣ, ਇਸ ਤਰ੍ਹਾਂ ਨਾ ਫਸਣ।
ਕੇਂਦਰੀ ਮੰਤਰੀ ਨੂੰ ਮਿਲੇ ਹੋ, ਕੀ ਮੁੱਦੇ ਰੱਖੇ ਨੇ ਜਿਹੜੇ ਤੁਹਾਡੇ?
ਜੀ, ਮੈਂ ਕੇਂਦਰੀ ਰਾਜ ਮੰਤਰੀ ਸ਼੍ਰੀ ਰਾਮਨਾਥ ਠਾਕੁਰ ਜੀ ਨੂੰ ਮਿਲਿਆ ਚੰਡੀਗੜ੍ਹ ਵਿਖੇ, ਸਪੈਸ਼ਲ ਉਹਨਾਂ ਨਾਲ ਮੀਟਿੰਗ ਫਿਕਸ ਹੋਈ ਸੀ। ਤਾਂ ਉਸ ਸੰਬੰਧ ਦੇ ਵਿੱਚ ਕਈ ਮੁੱਦਿਆਂ 'ਤੇ ਚਰਚਾ ਹੋਈ, ਜਿਨ੍ਹਾਂ 'ਚੋਂ ਵਿਸ਼ੇਸ਼ ਮੁੱਦਾ ਸੀ ਟਰੈਵਲ ਏਜੰਸੀਆਂ ਔਰ ਟਰੈਵਲ ਏਜੰਟਾਂ ਵੱਲੋਂ ਮਚਾਈ ਜਾਂਦੀ ਲੁੱਟ। ਤੇ ਉਸ ਦੇ ਸੰਬੰਧ 'ਚ ਉਹਨਾਂ ਨਾਲ ਕਾਫੀ ਡੀਪਲੀ ਚਰਚਾ ਹੋਈ, ਜਿਸ ਦੇ ਸੰਬੰਧ ਦੇ ਵਿੱਚ ਇਹ ਹੋਇਆ ਵੀ ਜੋ ਪੈਸਾ ਅਰਬਾਂ ਰੁਪਈਆ ਤਕਰੀਬਨ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਲੁੱਟਿਆ ਹੋਇਆ, ਉਸ ਨੂੰ ਦਬਾਉਣ ਲਈ ਯਤਨ ਕੀਤੇ ਜਾਣ ਤੇ ਉਹਨਾਂ ਦੇ ਅੱਗੇ ਤੋਂ ਨੱਥ ਪਾਉਣ ਲਈ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਤਾਂ ਜੋ ਇੱਕ ਲੋਟੂ ਟਰੈਵਲ ਏਜੰਸੀਆਂ ਨੂੰ ਨੱਥ ਪਾਈ ਜਾ ਸਕੇ। ਉਸ ਸੰਬੰਧ ਦੇ ਵਿੱਚ ਮੈਂ ਜਲਦੀ ਡੀਜੀਪੀ ਪੰਜਾਬ ਨੂੰ ਮਿਲਣ ਲਈ ਤਿਆਰੀ ਕਰ ਰਿਹਾ ਹਾਂ ਤੇ ਉਸ ਨੂੰ ਪੂਰੇ ਡਾਕੂਮੈਂਟ ਸਹਿਤ ਅਸੀਂ ਮਿਲਾਂਗੇ ਔਰ ਮੰਗ ਕਰਾਂਗੇ ਵੀ ਇਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੁਣ ਤੱਕ ਕਿੰਨੇ ਪੈਸੇ ਵਾਪਸ ਦਵਾ ਚੁੱਕੇ ਹੋ ਜਿਹੜੇ?
ਹੁਣ ਤੱਕ ਲਗਭਗ ਮੈਂ ਤੀਹ ਕਰੋੜ ਰੁਪਈਆ ਦਵਾ ਚੁੱਕਿਆ, ਜੋ ਕਿ ਬੀਤੇ ਦਿਨੀ ਵੀ ਬਾਹਠ ਲੱਖ ਰੁਪਈਆ ਮੈਂ ਦਵਾਇਆ ਤੇ ਸੋਮਵਾਰ ਨੂੰ ਵੀ ਕੁਛ ਅਮਾਉਂਟ ਅਸੀਂ ਉਹ ਦਵਾ ਰਹੇ ਹਾਂ। ਤੇ ਉਹ ਲੋਕਾਂ ਦਾ ਇਹ ਹੈ ਵੀ ਉਹਨਾਂ ਨੂੰ ਵਿਆਜ ਬਹੁਤ ਪੈ ਰਹੇ ਹੈ, ਫੜ ਕੇ ਪੈਸੇ ਲਾਏ ਹੋਏ, ਹਾਲਾਤ ਬਹੁਤ ਨਾਜ਼ੁਕ ਨੇ। ਔਰ ਮੈਂ ਕਿਤੇ ਨਾ ਕਿਤੇ ਇਹ ਗੌਰਮੈਂਟ ਫੇਲੂਅਰ ਵੀ ਮੰਨਦਾ ਗਾ ਵੀ ਕਿਉਂਕਿ ਇੱਥੇ ਬੇਰੁਜ਼ਗਾਰੀ ਬਹੁਤ ਹੈ, ਤਾਂ ਉਸੇ ਦੀ ਬਾਹਰ ਜਾਣ ਦੀ ਲਾਲਸਾ 'ਚ ਲੋਕ ਫਸ ਰਹੇ ਨੇ। ਤਾਂ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਇੱਕ ਜੈਨੂਅਨ ਤਰੀਕੇ ਨਾਲ ਕਾਗਜ਼ੀ ਕਾਰਵਾਈ ਸਹੀ ਕਰਕੇ ਹੀ ਜਾਣ, ਇਸ ਤਰ੍ਹਾਂ ਨਾ ਫਸਣ।